ਸਤਿ ਸ਼੍ਰੀ ਅਕਾਲ, S M Z News ਦੇਖ ਰਹੇ ਦਰਸ਼ਕਾਂ ਦਾ ਮੈਂ ਕੁਲਵੰਤ ਸਿੰਘ ਸਨੌੜ ਵੀ ਸਵਾਗਤ ਕਰਦਾ। ਮੇਰੇ ਨਾਲ ਮੌਜੂਦ ਨੇ ਮੇਰੇ ਸਾਥੀ ਹਰਦੀਪ ਸੋਖੀ ਜੀ। ਅਸੀਂ ਅੱਜ ਚਰਚਾ ਕਰਾਂਗੇ ਕਿਸਾਨ ਮੁੱਦਿਆਂ ਨੂੰ ਲੈ ਕੇ। ਕਿਸਾਨੀ ਦੀ ਅੱਜ ਮਹਾਪੰਚਾਇਤ ਖਨੌਰੀ ਬਾਰਡਰ ਤੇ ਸੱਦੀ ਗਈ ਹੈ, ਜਿਸ ਨੂੰ ਲੈ ਕੇ ਵੱਖੋ ਵੱਖ ਪ੍ਰਤੀਕਰਮ ਆ ਰਹੇ ਨੇ ਤੇ ਕਈ ਤਰ੍ਹਾਂ ਦੀਆਂ ਘਟਨਾਵਾਂ ਵੀ ਸਾਹਮਣੇ ਆਈਆਂ ਨੇ, ਕਿਉਂਕਿ ਅੱਜ ਧੁੰਦ ਸੀ, ਮੌਸਮ ਕਾਫੀ ਠੰਡਾ ਸੀ, ਜ਼ੀਰੋ ਵਿਜ਼ੀਬਿਲਟੀ ਸੀ। ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਲੋਕ ਜਿਹੜੇ ਨੇ ਕਿਸਾਨਾਂ ਨੂੰ ਸਮਰਥਨ ਦੇਣ ਲਈ ਪਹੁੰਚੇ ਨੇ। ਪਹਿਲਾਂ ਸਵਾਗਤ ਕਰ ਲੈਣਾ। ਸਵਾਗਤ ਹੈ ਸੁਖ ਸਾਹਿਬ ਤੁਹਾਡਾ ਬਹੁਤ ਬਹੁਤ। ਤੇ ਕਿਵੇਂ ਦੇਖਦੇ ਹੋ ਕਿ ਅੱਜ ਜਿਹੜਾ ਧੁੰਦ ਦੇ ਬਾਵਜੂਦ, ਠੰਡ ਦੇ ਬਾਵਜੂਦ ਵੀ ਲੋਕ ਖਨੌਰੀ ਬਾਰਡਰ ਵੱਲ ਕੂਚ ਕੀਤੇ?
ਦੇਖੋ, ਮੈਂ ਇੱਕ ਗੱਲ ਤੁਹਾਨੂੰ ਪਹਿਲਾਂ ਵੀ ਕਹੀ ਹੈ ਕਿ ਕਿਸਾਨਾਂ ਦਾ ਇਕੱਠੇ ਹੋਣਾ ਲਾਜ਼ਮੀ ਹੈ।
ਜੀ।
ਇਹ ਨਹੀਂ ਕਿ ਇੱਕ ਵਾਰੀ ਤੁਸੀਂ ਕੋਲ ਦੇਤੀ ਤੇ ਦੂਸਰੇ ਪਾਸੇ ਦੂਸਰੀ ਜਥੇਬੰਦੀ ਨੇ ਕਹਿਤਾ ਵੀ ਨਹੀਂ ਤੁਸੀਂ ਇੱਧਰ ਆਓ। ਕਿਸਾਨ ਤਾਂ ਦੇਖੋ ਇੱਕ ਆ, ਕਿਸਾਨ ਤਾਂ ਆਮ ਬੰਦਾ, ਪਰੇਸ਼ਾਨ ਆਮ ਬੰਦਾ ਹੋ ਰਿਹਾ। ਹੁਣ ਉਹਨਾਂ ਅੱਧੇ ਬੰਦਿਆਂ ਨੇ ਪਰਿਵਾਰ ਦੇ ਵਿੱਚੋਂ ਜਾਣਾ ਸੀ ਡੱਲੇਵਾਲ ਨੂੰ, ਡੱਲੇਵਾਲ ਨੂੰ ਸਮਰਥਨ ਦੇਣ, ਅੱਧੇ ਕਹਿੰਦੇ ਸੀ ਨਹੀਂ ਅਸੀਂ ਟਹਿਣੇ ਜਾਣਾ ਵੀ ਸਾਡੀ ਜਥੇਬੰਦੀ ਨੇ ਸੱਦਿਆ। ਤੇ ਹੁਣ ਤੁਸੀਂ ਆਪ ਸਿਆਣੇ ਹੋ ਵੀ ਇਕੱਠ ਇੱਕ ਜਗ੍ਹਾ ਹੀ ਹੋ ਸਕਦਾ ਸੀ।
ਹੂੰ ਇਹੀ ਚੀਜ਼ ਹੈ। ਦੇਖੋ, ਇਹ ਵੀ ਗੱਲ ਮੈਂ ਕੱਲ ਕਿਉਂਕਿ ਲੁਧਿਆਣਾ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ, ਐਸਕੇਐਮ ਨੇ ਪਹਿਲਾਂ ਮੀਟਿੰਗ ਕਰਦੇ ਨੇ, ਕਿਉਂਕਿ ਜਿਹੜੀ ਚੰਡੀਗੜ੍ਹ 'ਚ ਸੈਂਟਰ ਸਰਕਾਰ ਵੱਲੋਂ ਇੱਕ ਵਫਦ ਆਇਆ ਸੀ, ਉਹ ਮੀਟਿੰਗ ਕਰਨ ਲਈ ਪੁੱਜਾ ਸੀ ਤੇ ਮੀਟਿੰਗ ਦੇ ਵਿੱਚ ਕਿਸਾਨਾਂ ਨੇ ਇਹ ਪੱਖ ਰੱਖਿਆ ਕਿ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਰੋਡ ਜਾਮ ਤੁਸੀਂ ਕੀਤੇ ਹੋਏ ਨੇ ਇਹ ਖਾਲੀ ਕਰਵਾਉਣੇ ਆ, ਇਹ ਸਾਡੇ ਕਹਿੰਦੇ ਵਿਸ਼ਾ ਨਹੀਂ ਹੈ ਮੁੱਦੇ ਦਾ, ਕਿ ਅਸੀਂ ਇਸ ਚੀਜ਼ ਨੂੰ ਲੈ ਕੇ ਤੁਹਾਡੇ ਨਾਲ ਮੀਟਿੰਗ ਨਹੀਂ ਕਰਾਂਗੇ। ਮੀਟਿੰਗ ਦਾ ਉਹਨਾਂ ਬਾਈਕਾਟ ਕੀਤਾ, ਐਸਕੇਐਮ ਨੇ ਵੀ ਕੀਤਾ, ਬਾਕੀ ਜਥੇਬੰਦੀਆਂ ਨੇ ਉਹਨਾਂ ਨੇ ਵੀ ਕੀਤਾ। ਤੇ ਨਾਲ ਦੀ ਨਾਲ ਉਸ ਤੋਂ ਪ੍ਰੈਸ ਕਾਨਫਰੰਸ ਹੁੰਦੀ ਹੈ ਲੁਧਿਆਣਾ ਦੇ ਵਿੱਚ। ਉਹ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਕਹਿੰਦੇ ਨੇ ਕਿ ਡੱਲੇਵਾਲ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਜੇਕਰ ਕੇਂਦਰ ਰਸਤਾ ਖੋਲ੍ਹ ਦੇ ਟੇਬਲ ਟਾਕ ਦਾ ਤਾਂ ਮੈਂ ਮੈਡੀਕਲ ਸਹੂਲਤ ਲੈਣ ਲਈ ਤਿਆਰ ਹਾਂ।
ਜੀ
ਅੱਜ ਵੀ ਦੇਖਿਆ ਗਿਆ ਕਿ ਡੱਲੇਵਾਲ ਸਾਹਿਬ ਸਟੇਜ ਤੇ ਆਏ ਨੇ, ਹਾਲਾਂਕਿ ਤੁਰ ਕੇ ਤਾਂ ਨਹੀਂ ਉਹਨਾਂ ਤੋਂ ਆਇਆ ਗਿਆ ਕਿਉਂਕਿ ਮਹੀਨੇ ਤੋਂ ਉੱਪਰਲਾ ਸਮਾਂ ਹੋ ਚੁੱਕਿਆ ਤੇ ਬੈੱਡ ਉੱਪਰ ਪਏ ਸੀ। ਬੈੱਡ ਉੱਪਰ ਉਹਨਾਂ ਨੇ ਆਪਦਾ ਜਿਹੜਾ ਚਾਰ ਜਾਂ ਪੰਜ ਮਿੰਟ ਦਾ ਭਾਸ਼ਣ ਦਿੱਤਾ ਗਾ ਤੇ ਉਹਨਾਂ ਦੇ ਭਾਸ਼ਣ ਦੇ ਮਾਇਨੇ ਕੀ ਰੱਖਦੇ ਦੇਖਦੇ ਹੋ? ਤੇ ਇੱਕ ਚੀਜ਼ ਹੋਰ ਦਾ ਜ਼ਰੂਰ ਜਵਾਬ ਦਿਓ, ਤੁਸੀਂ ਗੱਲ ਕੀਤੀ ਹੈ ਕਿਸਾਨ ਇਕੱਠੇ ਹੋਣ ਦੀ, ਜਿਵੇਂ ਧਰਨਾ ਪਹਿਲਾਂ ਲੱਗਿਆ ਸੀ, ਪਿਛਲਾ ਧਰਨਾ ਸੀ, ਸਾਰੇ ਜਥੇਬੰਦੀਆਂ ਇਕੱਠੀਆਂ ਸੀ, ਇੱਕ ਵੱਡਾ ਹਜੂਮ ਲੋਕਾਂ ਦਾ ਦਿੱਲੀ ਦੀਆਂ ਬਰੂਹਾਂ ਤੇ ਜਾ ਬੈਠਾ ਸੀ ਤੇ ਬੈਰੀਕੇਡਿੰਗ ਜਿਵੇਂ ਹਰਿਆਣੇ ਦੀ ਪੱਟ ਪੱਟ ਛੱਡ ਦਿੱਤੀ ਸੀ। ਕੀ ਲੱਗਦਾ ਹੈ ਕਿ ਜਿਹੜਾ ਇਹ ਕਹਿ ਲਈਏ ਕਿ ਧਰਨਾ ਗਾ ਦੋ ਪੁਆਇੰਟ ਓ ਸਫਲ ਹੋ ਪਾਏਗਾ ਜੇ ਇਕੱਠੇ ਨਹੀਂ ਹੁੰਦੇ?
ਨਹੀਂ, ਇਕੱਠਾ ਹੋਣਾ ਲਾਜ਼ਮੀ ਹੈ।
ਹੂੰ
ਦੇਖੋ, ਪਿਛਲੇ ਧਰਨੇ ਦੇ ਵਿੱਚ ਇਹ ਸੀ ਵੀ ਆਮ ਲੋਕ ਵੀ ਕਹਿੰਦੇ ਸੀ ਵੀ ਹਾਂ ਯਾਰ ਦਿੱਲੀ ਚੱਲੀਏ, ਵੀ ਛੁੱਟੀਆਂ ਪੈ ਗਈਆਂ ਦਸੰਬਰ, ਜਨਵਰੀ, ਫਰਵਰੀ, ਵੀ ਦੋ ਤਿੰਨ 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 ਮਹੀਨੇ ਆਪਣਾ ਰਾਸ਼ਨ ਲੈ ਕੇ ਉੱਥੇ ਬਹਿ ਜਾਂਦੇ ਸੀ ਦੇਖੋ, ਉਦੋਂ ਯੂਥ ਆਪਣੇ ਨਾਲ ਸੀ।
ਹੂੰ ਹੂੰ ਲੋਕ, ਕਣਕਾਂ ਬੀਜ ਕੇ ਚਲੇ ਗਏ ਸੀ। ਹੂੰ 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 ਏਜੰਸੀਆਂ ਦਾ ਬੰਦਾ।
ਦੀਪ ਸਿੱਧੂ ਲਗਾ ਲਓ, ਕਿੰਨੀਆਂ ਉਂਗਲਾਂ ਉੱਠੀਆਂ ਕਿ ਜੀ ਇਹਨਾਂ ਨੇ ਇਦਾਂ ਕੀਤਾ, ਇਹਨਾਂ ਨੇ ਇਦਾਂ ਕੀਤਾ। ਨਵਦੀਪ ਜਲਬੇਰਾ ਲਾ ਲਓ, ਦੇਖੋ ਕਿੱਥੋਂ ਉਹ ਇੱਕ ਮਾਮੂਲੀ ਘਰ ਚੋਂ ਉੱਠਿਆ ਕਿਸਾਨ ਦਾ ਪੁੱਤ, ਵਾਟਰ ਕੈਨਨਾਂ ਦੀਆਂ ਮੂੰਹ ਮੋੜ ਦਿੰਦੇ ਆ।
ਹੂੰ ਹੂੰ ਮੂੰਹ ਮੋੜ ਦਿੰਦਾ, ਹੂੰ
ਤੇ ਇਹਦੇ ਕਰਕੇ ਤੁਸੀਂ ਦੇਖੋ ਵੀ ਕਿੰਨੇ ਯੂਥ ਅੱਗੇ ਆਏ ਆ।
ਹੁਣ ਵਾਲੇ ਧਰਨੇ 'ਚ ਤੁਸੀਂ ਇਹ ਲਗਾ ਲਓ ਵੀ ਯੂਥ ਹੈ ਹੀ ਨਹੀਂ ਤੁਹਾਡੇ ਕੋਲੇ।
ਇਹ ਇਹੀ ਘਾਟ ਸੁੱਖ ਸਾਹਿਬ ਰੜਕ ਰਹੀ ਹੈ, ਕਿਉਂਕਿ ਪਹਿਲਾਂ ਤਾਂ ਯੂਥ ਜਿਹੜੀ ਜਿਹੜਾ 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 ਯੂਥ ਆਪਣੇ ਨਾਲ ਆਉਣਾ ਵੀ ਚਾਹੁੰਦਾ, ਉਹਨੂੰ ਸਮਝ ਨਹੀਂ ਆ ਰਹੀ ਮੈਂ ਕਿਹਦੇ ਨਾਲ ਜਾਵਾਂ, ਮੈਂ ਉਗਰਾਹਾਂ ਨਾਲ ਜਾਵਾਂ, ਮੈਂ ਡੱਲੇਵਾਲ ਨਾਲ ਜਾਵਾਂ, ਕਿਉਂਕਿ ਉਗਰਾਹਾਂ ਸਾਹਿਬ, ਰੁਲਦੂ, ਮਾਨਸ਼ਾਹੀਆ ਹੁਣ ਤੇ ਹੋਰ ਕਈ ਜਿਹੜੇ ਲੀਡਰ ਨੇ ਉਹ ਅਲੱਗ ਆ ਉਹਦਾ, ਔਰ ਇੱਕੋ ਦਿਨ ਦੀ ਕਾਲ ਦਿੱਤੀ ਗਈ, ਦੋ ਮਹਾਂ ਪੰਚਾਇਤਾਂ ਲੱਗੀਆਂ।
ਜਾਣਾ ਕਿਹਦੇ, ਲਗਾ ਲਓ ਟੋਹਾਣੇ। ਦੇਖੋ ਜਥੇਬੰਦੀਆਂ ਚ ਆਪਸੀ ਤਕਰਾਰ ਇੰਨੀ ਆ ਵੀ ਉਹਨਾਂ ਨੇ ਦੇਖਿਆ ਵੀ ਇਹਨਾਂ ਨੇ ਤੀਹ ਤਰੀਕ ਇੱਕ ਤਰੀਕ ਦੇ ਦਿੱਤੀ, ਅਸੀਂ ਵੀ ਦੇ ਦਈਏ।
ਹੂੰ ਅੱਜ ਦੀ ਵੀ ਡੇਟ ਉਹਨਾਂ ਨੇ ਦਿੱਤੀ, ਅੱਜ ਦੀ ਡੇਟ ਮਤਲਬ ਕਿ ਖਨੌਰੀ ਤੋਂ ਆਈ, ਅੱਜ ਦੀ ਟੋਹਾਣੇ ਤੋਂ ਆਈ।
ਚੀਜ਼ਾਂ ਗਲਤ ਨੇ।
ਇਹ ਚੀਜ਼ ਨੂੰ ਲੈ ਕੇ ਵੀ ਯੂਥ ਦੇ ਵਿੱਚ ਜੇ ਕਹਿ ਲਈਏ ਕਿ ਰੋਸ ਆ, ਕਿਉਂਕਿ ਦੇਖੋ ਕੋਈ ਵੀ ਅੰਦੋਲਨ ਹੁੰਦਾ ਉਹ ਜਿਹੜਾ ਬਜ਼ੁਰਗ ਆ ਉਹਦੀ ਕਹਿ ਲਈਏ ਕਿ ਉਹਦਾ ਐਕਸਪੀਰੀਅੰਸ, ਤਜਰਬਾ ਤੇ ਜਵਾਨੀ ਦਾ ਜੋਸ਼, ਇਹਨਾਂ ਨਾਲ ਜਿੱਤੇ ਜਾਂਦੇ ਨੇ ਇਹ ਚੀਜ਼, ਦੋਨੇ ਚੀਜ਼ਾਂ। ਤੇ ਜਿਹੜੀਆਂ ਆਪਣੀਆਂ ਬੀਬੀਆਂ ਭੈਣਾਂ ਹੁੰਦੀਆਂ ਨੇ ਉਹ ਸਾਨੂੰ ਕਹਿ ਲਈਏ ਕਿ ਯੋਧੇ ਤਿਆਰ ਕਰਕੇ ਦਿੰਦੀਆਂ ਨੇ ਵੀ ਖਾਣ ਲਈ ਰਾਸ਼ਨ ਟਾਈਮ ਤੇ ਭੋਜਨ ਪਹੁੰਚਾਇਆ ਜਾਵੇ ਤਾਂ ਜੋ ਕੋਈ ਭੁੱਖ ਨਾਲ ਕੋਈ ਪ੍ਰੋਬਲਮ ਨਾ ਆਵੇ ਬੰਦਾ, ਕੋਈ ਜਿੰਨਾ ਚਿਰ ਢਿੱਡੋਂ ਭੁੱਖਾ ਉਹਨਾਂ ਦਾ ਕੋਈ ਕੰਮ ਵਧੀਆ ਤਰੀਕੇ ਨਾਲ ਨਹੀਂ ਕਰ ਸਕਦਾ।
ਜੀ।
ਉਹਨਾਂ ਨੇ ਉਹ ਸਹਿਯੋਗ ਕਰਨਾ ਸੀ। ਇੱਥੇ ਇਹੀ ਹੈ ਲੱਗਦਾ ਕਿ ਜੋ ਯੂਥ ਜਿਹੜਾ ਕਨਫਿਊਜ਼ ਹੈ ਕਿ ਉਹ ਉਗਰਾਹਾਂ ਸਾਹਿਬ ਨਾਲ ਜਾਵੇ ਜਾਂ ਉਹ ਡੱਲੇਵਾਲ ਸਾਹਿਬ ਨਾਲ ਜਾਵੇ। ਹਾਲਾਂਕਿ ਡੱਲੇਵਾਲ ਸਾਹਿਬ ਦਾ ਮਰਨ ਵਰਤ ਵੱਡਾ ਗਾ, ਕਿਉਂ? ਕਿਉਂਕਿ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ, ਕੈਂਸਰ ਦੇ ਮਰੀਜ਼ ਨੇ, ਉਮਰ ਦਰਾਜ ਨੇ, ਕਾਫੀ ਕਹਿ ਲਈਏ ਕਿ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ ਤੇ ਮੈਡੀਕਲ ਸਹੂਲਤ ਵੀ ਨਹੀਂ ਉਹ ਲੈ ਰਹੇ, ਮਨਾ ਕਰ ਰਹੇ ਵਾਰ-ਵਾਰ। ਸੁਪਰੀਮ ਕੋਰਟ ਵੱਲੋਂ ਵੀ ਪੰਜਾਬ ਸਰਕਾਰ ਨੂੰ ਆਰਡਰ ਜਾਰੀ ਹੋਏ ਨੇ, ਸੋਮਵਾਰ ਤੱਕ ਦਾ ਸਮਾਂ ਜਿਹੜਾ ਗਾ ਮਿਲਿਆ ਗਾ, ਅੱਜ ਸ਼ਨੀਵਾਰ ਹੋ ਚੁੱਕਿਆ, ਇਹ ਕੱਲ੍ਹ ਦਾ ਦਿਨ ਬਾਕੀ ਹੈ ਤੇ ਸੋਮਵਾਰ ਤੱਕ ਸਹੂਲਤ ਨਹੀਂ ਦਿੱਤੀ ਜਾਂਦੀ ਤਾਂ ਦੇਖਦੇ ਹਾਂ ਕਿ ਸੁਪਰੀਮ ਕੋਰਟ ਵੱਲੋਂ ਕੀ ਫੈਸਲਾ ਆਉਂਦਾ। ਮੈਂ ਮੇਰਾ ਸਵਾਲ ਇਹ ਰਹੇਗਾ ਤੁਹਾਨੂੰ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ, ਅਗਰ ਰੱਬ ਨਾ ਕਰੇ ਕੁਝ ਉਹਨਾਂ ਨੂੰ ਹੋ ਜਾਂਦਾ ਹੈ ਤਾਂ ਕੀ ਲੱਗਦਾ ਹੈ ਕਿ ਅਗਲੀ ਰਣਨੀਤੀ ਕਿਸਾਨਾਂ ਦੀ ਜਿਹੜੇ ਖਨੌਰੀ ਬੈਠੇ ਨੇ ਉਹਨਾਂ ਦੀ ਕੀ ਹੋ ਸਕਦੀ ਹੈ?
ਦੇਖੋ ਜਗਜੀਤ ਸਿੰਘ ਡੱਲੇਵਾਲ ਵੀ ਇਹ ਲਗਾ ਲਓ ਵੀ ਮਰਨ ਵਰਤ ਤੇ ਬੈਠੇ ਹੋਏ ਨੇ ਤੇ ਉਹਨਾਂ ਨੇ ਇਹ ਲਗਾ ਲਓ ਵੀ ਇੱਕ ਵੀ ਦਾਣਾ ਆਪਣੇ ਅੰਦਰ ਨਹੀਂ ਨਿਕਲ ਕੱਢਿਆ, ਜਿੱਦਾਂ ਲਗਾ ਲਓ ਵੀ ਭੋਜਨ ਵਗੈਰਾ ਨਹੀਂ ਖਾਧਾ। ਉਹਨਾਂ ਨੂੰ ਇਹ ਉਮੀਦ ਆ ਵੀ ਸਾਰੇ ਕਿਸਾਨ ਇਕੱਠੇ ਹੋਣਗੇ, ਵੀ ਸਾਡਾ ਭਾਈਚਾਰਾ ਇੱਥੇ ਬਣੂਗਾ, ਫਿਰ ਅਸੀਂ ਕਿਤੇ ਨਾ ਕਿਤੇ ਜਾ ਕੇ ਹਰਿਆਣੇ ਤੋਂ ਅੱਗੇ ਦਿੱਲੀ ਜਾਵਾਂਗੇ।
ਹੂੰ ਇਹ ਬਿਲਕੁਲ ਸਹੀ ਗੱਲ ਆ, ਇਹੀ ਸੀਗਾ। ਪਰ ਬੀਤੇ ਦਿਨ ਭਗਵੰਤ ਸਿੰਘ ਮਾਨ ਜੀ ਪ੍ਰੈਸ ਕਾਨਫਰੰਸ ਕਰਦੇ ਨੇ, ਉਹ ਕਹਿੰਦੇ ਨੇ ਕਿ ਸੌ ਕਰੋੜ ਦਾ ਘਾਟਾ ਪੰਜਾਬ ਸਰਕਾਰ ਨੂੰ ਪੈ ਗਿਆ ਤੀਹ ਦੇ ਬੰਦ ਕਾਰਨ, ਤੇ ਇਹਦਾ ਕੇਂਦਰ ਨਾਲ ਕੁਝ ਨਹੀਂ ਵਿਗੜਿਆ। ਅਗਰ ਅਸੀਂ ਡੱਲੇਵਾਲ ਸਾਹਿਬ ਨੂੰ ਚੱਕ ਕੇ ਮੈਡੀਕਲ ਟ੍ਰੀਟਮੈਂਟ ਦਿੰਨੇ ਆ ਤਾਂ ਪੰਜਾਬ ਦੇ ਆਫੀਸਰ ਨੇ ਜਿਹੜੇ, ਚਾਹੇ ਉਹ ਪੁਲਿਸ ਕਰਮੀ ਹੋਣ ਚਾਹੇ ਸਿਹਤ ਕਰਮੀ ਹੋਣ, ਤੇ ਡੱਲੇਵਾਲ ਸਾਹਿਬ ਦੇ ਜਿਹੜੇ ਕਾਰਕੁਨ ਨੇ ਜਾਂ ਉਹਨਾਂ ਦੇ ਸਮਰਥਕ ਨੇ, ਵੀ ਸਾਡੇ ਵਿੱਚ ਟਕਰਾਅ ਪੈਦਾ ਹੋ ਸਕਦਾ, ਵੀ ਜੋ ਕੇਂਦਰ ਚਾਹੁੰਦਾ ਵੀ ਟਕਰਾਅ ਇਹਨਾਂ 'ਚ ਪੈਦਾ ਹੋਵੇ, ਵੀ ਜਿਹੜੀਆਂ ਮੰਗਾਂ ਨੇ ਉਹ ਕੇਂਦਰ ਨਾਲ ਸੰਬੰਧਿਤ ਨੇ, ਸਾਡੇ ਨਾਲ ਸੰਬੰਧਿਤ ਨਹੀਂ ਹੈਗੀਆਂ। ਕਿਵੇਂ ਦੇਖਦੇ ਹੋ
ਤੁਸੀਂ? ਇਹ ਦੇਖੋ, ਸੀਐਮ ਮਾਨ ਨੂੰ ਆਪਣੇ ਇੱਕ ਦਿਨ ਦੇ ਘਾਟੇ ਦਾ ਪਤਾ ਲੱਗ ਗਿਆ ਤੇ ਉਹਨਾਂ ਨੂੰ ਇਹ ਨਹੀਂ ਪਤਾ ਵੀ ਕਿਸਾਨ ਨੂੰ ਕਿੰਨਾ ਘਾਟਾ ਪੈ ਰਿਹਾ।
ਹੂੰ ਹੂੰ ਸਹੀ ਹੈ। ਇਹੀ ਚੀਜ਼ ਹੈ ਕਿ ਦੇਖੋ ਕਿਸਾਨ ਦਾ ਜਿਹੜਾ ਘਾਟਾ। ਹੁਣ ਇੱਕ ਹੋਰ ਚੀਜ਼ ਹੈ, ਜਿਹੜੀ ਨਵੀਂ ਖੇਤੀ ਖਰੜਾ ਤਿਆਰ ਹੋਇਆਗਾ, ਨਵੀਂ ਖੇਤੀ ਨੀਤੀ ਆਈ ਆ, ਉਹ ਰਾਜਾਂ ਦਾ ਵਿਸ਼ਾ ਕਹਿ ਦਿੱਤਾ ਗਿਆ ਕੇਂਦਰ ਸਰਕਾਰ ਦੇ ਵੱਲੋਂ ਕਿ ਰਾਜਾਂ ਦਾ ਵਿਸ਼ਾ, ਤਾਂ ਤੁਸੀਂ ਆਪਣੇ ਰਾਜ ਦੇ ਵਿੱਚ ਉਹਨੂੰ ਲਾਗੂ ਕਰਨਾ ਚਾਹੁੰਦੇ ਹੋ, ਨਹੀਂ ਕਰਨਾ ਚਾਹੁੰਦੇ, ਤੁਹਾਡੇ ਤੇ ਆ। ਤਾਂ ਕਿਸਾਨ ਜਿਹੜੀ ਕੱਲ ਪ੍ਰੈਸ ਕਾਨਫਰੰਸ ਹੋਈ ਆ, ਉਹਦੇ ਵਿੱਚ ਕਿਸਾਨ ਆਗੂ ਜਿਹੜੇ ਨੇ ਲੱਖੋਵਾਲ ਸਾਹਿਬ, ਉਹ ਬੋਲੇ ਨੇ ਕਿ ਪੰਜਾਬ ਸਰਕਾਰ ਵਿਸ਼ੇਸ਼ ਸਦਨ ਸੱਦੇ ਉਸ ਜਿਹੜਾ ਖਰੜਾ ਆਇਆਗਾ ਉਸ ਨੂੰ ਪੂਰਨ ਤੌਰ ਤੇ ਉਹਦਾ ਬਾਈਕਾਟ ਕਰੇ ਕਿ ਅਸੀਂ ਲਾਗੂ ਨਹੀਂ ਕਰਨਾ, ਤਾਂ ਅਸੀਂ ਸਮਝਾਂਗੇ ਕਿ ਪੰਜਾਬ ਸਰਕਾਰ ਸਾਡੇ ਨਾਲ ਆ।
ਜੀ,
ਤੁਸੀਂ ਇਹ ਵੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਜਿੱਥੇ ਖਨੌਰੀ ਬਾਰਡਰ ਤੇ ਡੱਲੇਵਾਲ ਸਾਹਿਬ ਬੈਠੇ ਹੋਏ ਨੇ, ਉੱਥੋਂ ਸਾਢੇ ਪੰਜ ਸੌ ਮੀਟਰ ਦੀ ਦੂਰੀ ਤੇ ਇੱਕ ਹਵੇਲੀ ਆ, ਉਹਨੂੰ ਹਸਪੀਟਲ ਦਾ ਰੂਪ ਦੇ ਦਿੱਤਾ ਗਿਆ, ਉੱਥੇ ਐਮਰਜੈਂਸੀ ਸਹੂਲਤਾਂ ਵਾਸਤੇ ਬਣਾ ਦਿੱਤਾ ਗਿਆ। ਕਿਵੇਂ ਦੇਖਦੇ ਹੋ ਕਿ ਅਗਰ ਉੱਥੇ ਕੱਲ੍ਹ ਨੂੰ ਟਕਰਾਅ ਪੈਦਾ ਹੁੰਦਾ ਤਾਂ ਕੀ ਕੇਂਦਰ ਆਪਣੀ ਕੋਈ ਭੂਮਿਕਾ ਨਿਭਾਏਗਾ ਜਾਂ ਕੇਂਦਰ ਚੁੱਪ ਰਹੇਗਾ? ਕਿਉਂਕਿ ਫਿਲਹਾਲ ਤੱਕ ਕੇਂਦਰ ਚੁੱਪ ਹੈ।
ਆਹ ਚੀਜ਼ਾਂ ਦੀ ਲੋੜ ਨਹੀਂ ਸੀ ਪੈਣੀ, ਹਵੇਲੀ ਨੂੰ ਹਸਪੀਟਲ ਬਣਾ ਦੇਣਾ। ਹੁਣ ਦੇਖੋ ਤੁਸੀਂ ਬਾਨਵੇਂ ਚੋਂ ਦਸ ਤੋਂ ਪੰਦਰਾਂ ਐਮ ਐਲ ਏ ਉੱਥੇ ਜਾ ਕੇ ਆਏ ਨੇ ਡੱਲੇਵਾਲ ਜੀ ਕੋਲੇ, ਸਿਹਤ ਹਵਾਲਾ ਦਾ ਪੁੱਛ ਕੇ ਆਏ ਨੇ ਕਿ ਕੀ ਹੈ, ਸ਼ਰਤਾਂ ਕੀ ਨੇ ਤੁਹਾਡੀਆਂ। ਹੁਣ ਤੁਸੀਂ ਇਹ ਦੇਖੋ ਵੀ ਸੀ ਐਮ ਆਰ ਖੁਦ ਕਿਉਂ ਨਹੀਂ ਗਏ ਉੱਥੇ? ਵੱਡਾ ਸਵਾਲ ਆ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਆਮ ਲੋਕਾਂ ਦੀ ਆਵਾਜ਼ ਚੱਕਣ ਲਈ ਤੁਹਾਨੂੰ ਬਣਾਇਆ ਗਿਆ ਤੇ ਉਹ ਖੁਦ ਗਏ ਕਿਉਂ ਨਹੀਂ ਹਲੇ ਤੱਕ? ਉਹ ਕਿਸ ਚੀਜ਼ ਦੀ ਵੇਟ ਕਰ ਰਹੇ ਨੇ ਕਿ ਸਾਨੂੰ ਪੰਜਾਬ ਦਾ ਇੱਕ ਕਿਸਾਨ ਲੀਡਰ ਖਤਮ ਕਰਨ ਦਾ ਕਗਾਰ ਤੇ ਹੋ ਜਵੇ, ਵੀ ਉਹ ਦੇਖਦੇ ਨੇ ਜਗਜੀਤ ਡੱਲੇਵਾਲ ਪੂਰੇ ਹੋਣ ਵੀ ਮੈਂ ਫੇਰ ਜਾ ਕੇ ਫੁੱਲ ਭੇਟ ਕਰਕੇ ਆਵਾਂ ਜਾਂ ਮੈਂ ਉਹਨਾਂ ਦੀ ਅੰਤਿਮ ਅਰਦਾਸ ਤੇ ਜਾਵਾਂ।
ਇਹ ਬਿਲਕੁਲ ਤੁਹਾਡੀ ਬਿਲਕੁਲ ਗੱਲ ਜਾਇਜ਼ ਹੈ। ਦਰਸ਼ਕਾਂ ਨੂੰ ਵੀ ਇਹ ਗੱਲ ਬਿਲਕੁਲ ਸਮਝਦੇ ਹੋਣਗੇ ਕਿ ਮੁੱਖ ਮੰਤਰੀ ਹੋਣ ਦੇ ਨਾਤੇ, ਕਿਉਂਕਿ ਇਹ ਗੱਲ ਜ਼ਰੂਰ ਉਹਨਾਂ ਨੇ ਹਮੇਸ਼ਾ ਸਟੇਜਾਂ ਤੋਂ ਬੋਲੇ ਨੇ ਕਿ ਜਿਹੜੇ ਸੁਖਬੀਰ ਸਿੰਘ ਬਾਦਲ ਹੋ ਗਏ, ਕੈਪਟਨ ਹੋ ਗਏ, ਇਹ ਦੂਨ ਦੇ ਸਕੂਲਾਂ ਤੋਂ ਪੜ੍ਹੇ ਨੇ, ਮੈਂ ਸਰਕਾਰੀ ਸਕੂਲ ਫੱਟੀ ਵਾਲੇ ਸਕੂਲ ਤੋਂ ਪੜ੍ਹਿਆ।
ਦੇਖੋ ਦੂਜਿਆਂ 'ਚ ਨੁਕਸ ਕੱਢਣਾ ਬਹੁਤ ਸੌਖਾ ਹੁੰਦਾ ਕਿ ਜੀ ਦੇਖੋ ਜੀ ਉਹਨਾਂ ਨੇ ਇਹ ਨਹੀਂ ਕੀਤਾ, ਉਹਨਾਂ ਨੇ ਇਹ ਨਹੀਂ ਕੀਤਾ।
ਇਹ ਤਾਂ ਇਹ ਕਹਿੰਦੇ ਨੇ, ਕਹਿੰਦੇ ਮੈਂ ਬਰੋਜੇ ਪੱਟਿਆਂ ਨੂੰ ਬਰੋਜੇ ਲਾਉਂਦਾ ਰਿਹਾ।
ਉਹ ਆਪ ਦੇਖਣ ਵੀ ਮੈਂ ਕੀ ਕਰ ਰਿਹਾ।
ਹੂੰ ਬਿਲਕੁਲ, ਇਹ ਜਦੋਂ ਵੀਹ ਸੌ ਬਾਈ ਦੀਆਂ ਵੋਟਾਂ ਪੈਣੀਆਂ ਸੀ ਤਾਂ ਵੀਹ ਸੌ ਬਾਈ ਦੀਆਂ ਵੋਟਾਂ ਤੋਂ ਪਹਿਲਾਂ ਜਦੋਂ ਕੇਜਰੀਵਾਲ ਸਾਹਿਬ ਇਹਨੂੰ ਸੀਐਮ ਦਾ ਚਿਹਰਾ ਐਲਾਨਦੇ ਨੇ ਭਗਵੰਤ ਸਿੰਘ ਮਾਨ ਨੂੰ, ਤਾਂ ਜਿਹੜਾ ਪਹਿਲਾ ਬਿਆਨ ਇਹਨਾਂ ਦਾ ਆਉਂਦਾ ਕਿ ਪੰਜਾਬ ਧਰਨਿਆਂ ਦੀ ਧਰਤੀ ਬਣ ਚੁੱਕਿਆ, ਮੈਂ ਆਪਦੇ ਜੇ ਜੇਕਰ ਮੈਂ ਮੁੱਖ ਮੰਤਰੀ ਬਣਦਾ ਤਾਂ ਮੈਂ ਆਪਦੇ ਸ਼ਾਸਨ ਕਾਲ ਦੇ ਵਿੱਚ ਕੋਈ ਵੀ ਧਰਨਾ ਨਹੀਂ ਲੱਗਣ ਦਊਂਗਾ।
ਆਪਣੇ ਆਪ 'ਚ ਕਮੀ ਦੇਖਣ।
ਹਾਲਾਂਕਿ ਧਰਨੇ ਲੱਗਦੇ ਰਹੇ, ਭਾਵੇਂ ਬੁੱਢੇ ਦਰਿਆ ਦੇ ਨੂੰ ਲੈ ਕੇ ਲੱਗਦੇ ਰਹੇ ਜਾਂ ਟੀਚਰਸ ਦੇ ਲੱਗਦੇ ਰਹੇ ਜਾਂ ਹੋਰ ਜਿਹੜੇ ਮੈਡੀਕਲ ਅਫਸਰ ਦੀ ਸਹੂਲਤਾਂ ਨੂੰ ਲੈ ਕੇ ਲੱਗਦੇ ਰਹੇ। ਹਾਲਾਂਕਿ ਕਰੋਨਾ ਦੇ ਵਿੱਚ ਜਿਹੜੇ ਲੈਬ ਹਾਂ ਵਲੰਟੀਅਰ ਸੀਗੇ, ਲੈਬ ਟੈਕਨੀਸ਼ੀਅਨ ਸੀਗੇ ਜਾਂ ਕੋਈ ਵੀ ਹੋਰ ਵਲੰਟੀਅਰ ਸੀਗੇ, ਉਹਨਾਂ ਵੱਲੋਂ ਵੀ ਧਰਨੇ ਦਿੱਤੇ ਗਏ। ਪਰ ਜਦੋਂ ਕੋਈ ਬੰਦਾ ਮਰਨ ਵਰਤ ਤੇ ਹੀ ਬੈਠ ਜਾਵੇ, ਉਹਦੇ ਤੱਕ ਤੁਸੀਂ ਉਹਨੂੰ ਮਿਲਣ ਤੱਕ ਨਾ ਜਾਓ ਬਤੌਰ ਮੁੱਖ ਮੰਤਰੀ।
ਆਮ ਲੋਕਾਂ ਤੇ ਵੀ ਅਸਰ ਪੈਂਦਾ ਆਹ ਚੀਜ਼ ਦਾ।
ਬਿਲਕੁਲ,
ਵੀ ਕਿੱਥੇ ਪਰਿਵਾਰ ਦੇ ਵਿੱਚ ਸਾਰੇ ਬੈਠੇ ਹੋਣ, ਹੁਣ ਨਵਾਂ ਸਾਲ ਲੰਘ ਕੇ ਗਿਆ, ਉੱਥੇ ਉਹਨਾਂ ਨੇ ਦੀਵਾ ਤੱਕ ਨਹੀਂ ਜਗਾਇਆ, ਨਾ ਕੋਈ ਸੈਲੀਬ੍ਰੇਟ। ਉਹ ਕਹਿੰਦੇ ਵੀ ਨਹੀਂ, ਵੀ ਸਾਡੇ ਜਗਜੀਤ ਸਿੰਘ ਡੱਲੇਵਾਲ ਜੀ ਬੈਠੇ ਨੇ, ਮਰਨ ਵਰਤ ਤੇ ਬੈਠੇ ਹੋਏ ਨੇ, ਅਸੀਂ ਦੀਵਾ ਤੱਕ ਨਹੀਂ ਬਾਲਣਾ ਉੱਥੇ, ਚੂਲ੍ਹੇ ਤੱਕ ਨਹੀਂ ਬਲੇ, ਰੋਟੀ ਨਹੀਂ ਤਿਆਰ ਹੋਈ ਉੱਥੇ।
ਹੂੰ ਬਿਲਕੁਲ, ਜੀ ਬਿਲਕੁਲ। ਤੇ ਇਹੀ ਗੱਲ ਹੈ ਕਿ ਦੇਖੋ ਸੁਖ ਸਾਹਿਬ, ਜਿਹੜੇ ਤੁਸੀਂ ਗੱਲ ਕੀਤੀ ਨਵੇਂ ਸਾਲ ਦੀ, ਨਵਾਂ ਨਵਾਂ ਵਰਾ ਉਹਨਾਂ ਨੂੰ ਉਹਨਾਂ ਦੇ ਮਰਨ ਵਰਤ ਦੇ ਦੌਰਾਨ ਹੀ ਲੰਘ ਗਿਆ, ਉਹਨਾਂ ਦੇ ਉਸ ਟਨਿਓਰ ਦੇ ਵਿੱਚ ਹੀ ਸੀਗਾ ਤੇ ਸਭਾ ਦੇ ਦਿਨ ਵੀ ਵਿੱਚ ਹੀ ਵਿੱਚ ਹੀ ਰਹੇ।
ਦੇਖੋ ਵੀ ਇੱਕ ਸਿੰਗਰ ਦਿਲਜੀਤ ਦੋਸਾਂਝ ਦੇ ਸ਼ੋਅ ਤੇ ਇੰਨਾ ਪੰਜਾਹ ਸੱਠ ਹਜ਼ਾਰ ਤੇ ਅੱਜ ਚਾਰ ਤਰੀਕ ਪੰਜਾਬ ਦਾ ਯੂਥ ਉੱਥੇ ਵੀ ਜਾ ਸਕਦਾ ਸੀ।
ਸੱਠ ਹਜ਼ਾਰ ਬੰਦਾ ਇਕੱਠ ਹੋ ਜਾਣਾ, ਹੂੰ ਬਿਲਕੁਲ।
ਨਾਲੇ ਉੱਥੇ ਦਸ ਪੰਦਰਾਂ ਹਜ਼ਾਰ ਦੀ ਟਿਕਟ ਨਹੀਂ ਸੀ ਲੱਗਣੀ,
ਉੱਥੇ ਉਹੀ ਦੋ ਚਾਰ ਸੌ ਪੰਜ ਸੌ ਤੇ ਲੱਗਣਾ ਸੀ।
ਅਗਲਾ ਕਹਿੰਦਾ ਸੀ ਵੀ ਫ੍ਰੀ ਆਓ, ਮੇਰਾ ਸਾਥ ਤਾਂ ਦਿਓ।
ਹਾਂ,
ਗਿਆ ਹੀ ਨਹੀਂ ਕੋਈ, ਯੂਥ ਤਾਂ ਦਿਖਿਆ ਹੀ ਨਹੀਂ,
ਯੂਥ ਤਾਂ ਦਿਖਿਆ ਹੀ ਨਹੀਂ। ਜੋ ਦੇਖੋ ਦਿਖਿਆ ਤਾਂ ਆਪਾਂ ਇਹ ਵੀ ਜ਼ਿਕਰ ਕਰ ਲਈਏ ਕਿ ਅੱਜ ਥੋੜ੍ਹੀਆਂ ਘਟਨਾਵਾਂ ਵੀ ਸਾਹਮਣੇ ਆਈਆਂ ਨੇ, ਐਕਸੀਡੈਂਟ ਦੀਆਂ ਘਟਨਾਵਾਂ ਸਾਹਮਣੇ ਆਈਆਂ ਨੇ, ਕਿਵੇਂ ਦੇਖਦੇ ਹੋ?
ਦੇਖੋ ਹੁਣ ਆਮ ਆਮ ਲੋਕਾਂ ਦਾ ਇਹ 'ਚ ਨੁਕਸਾਨ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਆਮ ਲੋਕਾਂ ਨੂੰ ਘੱਟ ਆ।
ਹੂੰ
ਹੁਣ ਘਰੋਂ ਇੱਕ ਪਰਿਵਾਰ ਚੋਂ ਚਲੋ ਤਿੰਨ ਜੀ ਚਲੇ ਜਾਣੇ, ਕਿੱਡੀ ਮਾੜੀ ਖਬਰ ਆ।
ਹੂੰ ਹੂੰ
ਉਹਨਾਂ ਦਾ ਲਾ ਲਓ ਵੀ ਮੇਨ ਮੋਟਿਵ ਕੀ ਸੀ,
ਬਰਨਾਲੇ ਤੋਂ ਖਬਰ ਸ਼ਾਇਦ ਸਾਹਮਣੇ ਆਈ ਹੈ
ਵੀ ਅਸੀਂ ਉੱਥੇ ਪਹੁੰਚਣਾ, ਉਹਨਾਂ ਨੂੰ ਹੁੰਗਾਰਾ ਦੇਣਾ ਜਾ ਕੇ ਵੀ ਹਾਂਜੀ ਅਸੀਂ ਪਹੁੰਚੇ ਹਾਂ ਤੁਸੀਂ ਦੇਖੋ ਵੀ ਰਾਹ 'ਚ ਜਾਂਦੇ ਪਏ ਨੇ, ਬੱਸ ਪਲਟ ਗਈ।
ਤੁਹਾਡੇ ਨਾਲ।
ਕਿਉਂ ਪਲਟੀ ਜੀ? ਧੁੰਦ ਆ, ਧੁੰਦ ਦੇ ਵਿੱਚ ਡਿਵਾਈਡਰ ਤੇ ਚੜ ਗਈ, ਬੱਸ ਦੇ ਚੜ ਜਾਣ ਦੇ ਨਾਲ ਮੌਤ ਹੋ ਗਈ।
ਹੂੰ ਮੌਤ ਹੋ ਗਈ, ਤਿੰਨ ਮੌਤਾਂ ਹੋਈਆਂ। ਬੇਹੱਦ ਹੀ ਦੁਖਦਾਈ ਘਟਨਾ ਸੀ ਤੇ ਸਮਾਂ ਸੁਖ ਸਾਹਿਬ ਇਜਾਜ਼ਤ ਨਹੀਂ ਦਿੰਦਾ ਤੇ ਆਪਾਂ ਸਮੇਟੀਏ ਚਰਚਾ ਨੂੰ। ਤਾਂ ਮੈਂ ਦਰਸ਼ਕਾਂ ਨੂੰ ਕਹਾਂਗਾ ਕਿ ਜਿਹੜਾ ਵੀ ਧਰਨਾ ਚੱਲ ਰਿਹਾ ਹੈ, ਤੁਸੀਂ ਧਰਨੇ ਦਾ ਸਮਰਥਨ ਕਰੋ, ਤੁਹਾਡਾ ਫਰਜ਼ ਬਣਦਾ, ਕਿਉਂਕਿ ਆਪਾਂ ਕਿਤੇ ਨਾ ਕਿਤੇ ਕਿਸਾਨੀ ਨਾਲ ਸੰਬੰਧਿਤ ਤਾਂ ਹੈਗੇ ਆ, ਚਾਹੇ ਆਪਾਂ ਕਾਰੋਬਾਰ ਕੋਈ ਵੀ ਕਰਦੇ ਹਾਂ, ਪਰ ਸਿੱਧੇ ਜਾਂ ਸਿੱਧੇ ਤੌਰ ਤੇ ਕਿਸਾਨੀ ਸਾਨੂੰ ਪ੍ਰਭਾਵਿਤ ਕਰਦੇ, ਕਿਉਂਕਿ ਸਾਡਾ ਖੇਤੀ ਪ੍ਰਧਾਨ ਸੂਬਾ ਹੈ, ਅਸੀਂ ਖੇਤੀ ਦੇ ਸਿਰ ਤੇ ਚੱਲਦੇ ਹਾਂ। ਖੇਤੀ ਥੱਲੇ ਜਾਏਗੀ ਤਾਂ ਆਪਣੇ ਵੀ ਜਿਹੜੇ ਵਪਾਰ ਨੇ ਉਹ ਥੱਲੇ ਜਾਣਗੇ। ਤਾਂ ਸਮਰਥਨ ਕਰਨਾ ਚਾਹੀਦਾ ਹੈ ਬਿਲਕੁਲ, ਪਰ ਆਪਦੀ ਸਿਹਤ ਦਾ ਵੀ ਧਿਆਨ ਰੱਖੋ ਤੇ ਨਾਲ ਦੇ ਨਾਲ ਧੁੰਦ ਤੋਂ ਬਚੋ, ਜਿੱਥੇ ਹੋ ਸਕਦਾ ਹੈ ਘੱਟ ਤੋਂ ਘੱਟ ਜਾਣ ਦੀ ਕੋਸ਼ਿਸ਼ ਕਰੋ ਕਿ ਤੁਸੀਂ ਬਾਹਰ ਨਾ ਨਿਕਲੋ, ਮੌਸਮ ਦੇਖੋ, ਮੌਸਮ ਦਾ ਹਾਲ ਦੇਖੋ ਪਹਿਲਾਂ, ਫਿਰ ਉਸ ਤੋਂ ਬਾਅਦ ਤੁਸੀਂ ਕਿਤੇ ਵੀ ਕੂਚ ਕਰਨਾ ਬਿਲਕੁਲ ਕਰੋ। ਸਾਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।